ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਖੱਪਣ ਵਾਲੀ ਉਹ ਦੇਣ ਲੈਣ ਦੇ, ਆਪਣਾ ਘਰੇ ਘਰ ਭਰਿਆ ਪਿਆ ਵਾਧੂ ਆ।
ਨਹੀਂ, ਕੁੜੀ ਤਾਂ ਖੈਰ ਵਧੀਆ ਹੈਗੀ।
ਆ ਮੁੰਡਾ ਵੀ ਆ ਗਿਆ।
ਠੀਕ ਠੀਕ ਆ, ਠੀਕ ਆ ਪਾਲੇ।
ਬਹਿ ਜਾ ਸ਼ੇਰਾ, ਬਹਿ ਜਾ। ਹਾਂ, ਇਹ ਕਹਿੰਦਾ ਵੀ ਪਾਪਾ ਮੈਂ ਤਾਂ ਹਜੇ ਗਾਹਾਂ ਪੜੂੰ ਪੜੂੰ, ਵੀ ਤੂੰ ਆਪਦਾ ਕਰਾ ਲੈ, ਦੇਖ ਤੂੰ ਕੱਲਾ ਜਾਣਾ, ਮੈਂ ਪੜਨ ਵਗ ਜਾਣਾ, 2-2 ਸਾਲ ਮੁੜਦਾ ਨਹੀਂ। ਇਹ ਕਹਿੰਦਾ ਭਾਈ ਮੈਂ ਤਾਂ ਨੌਕਰੀ ਲੱਗਣਾ, ਪਤਾ ਨਹੀਂ ਡਿਪਟੀ ਦਾ ਕੋਰਸ ਕਰਦਾ ਕਿ ਐਸਐਸਪੀ ਦਾ, ਵੱਡੀ ਪੜ੍ਹਾਈ ਕਰਦਾ।
ਵੱਡੀ।
ਹਾਂ।
ਧੱਕਾ ਯਾਰ।
ਵਡਿਆਈ, ਵਡਿਆਈ, ਵੱਡੀ ਪੜ੍ਹਾਈ ਕਰਦਾ ਇਹ।
ਨਹੀਂ, ਇਹ ਤਾਂ
ਤੂੰ ਚੁੱਪ ਕਰਕੇ ਦੱਸ ਮੇਰੇ।
ਖੈਰ ਮੇਰੀ ਗੱਲ ਦਾ ਗੁੱਸਾ ਨਾ ਕਰੇ ਤੁਸੀਂ, ਕਰਦੇ ਦਾ ਧੱਕੇ, ਮੁੰਡਾ ਤੁਹਾਡਾ ਵਿਆਹੁਣ ਵਾਲਾ, ਬਰਾਬਰ ਦਾ ਮੁੰਡਾ ਵਿਆਹ ਲੈਂਦੇ।
ਇਹ ਤਾਂ ਲੜਦਾ ਮੈਨੂੰ, ਪੜ੍ਹਿਆ ਲਿਖਿਆ, ਕਹਿੰਦਾ ਪਾਪਾ ਕੱਲੇ ਬੰਦੇ ਦੀ ਜ਼ਿੰਦਗੀ ਕੀ ਆ, ਕੀ ਤੂੰ ਟੱਕਰਾਂ ਮਾਰਦਾ ਚੁੱਲ੍ਹਿਆਂ 'ਚ। ਕਹਿੰਦਾ ਜਦੋਂ ਮੈਂ ਨਹੀਂ ਕੁਛ ਕਹਿੰਦਾ, ਕਹਿੰਦਾ ਨਾਲੇ ਮੈਨੂੰ ਸੁੱਖ ਹੋ ਜੂ ਵੀ ਬੇਬੇ ਆ ਜੂ, ਕਹਿੰਦਾ ਮੈਂ ਤਰਸਦਾ ਫਿਰਦਾ ਬੀਬੀ ਕਹਿਣ ਨੂੰ। ਨਾਲੇ ਕਹਿੰਦਾ ਪਾਪਾ ਤੇਰਾ ਡੰਗ ਲੈ ਜੂ, ਰੋਟੀ ਟੁੱਕ ਦਾ ਲਾ ਲਾ ਵੀ ਹੱਥ ਫੂਕਦਾ, ਕਹਿੰਦਾ ਮੈਂ ਤਾਂ ਹੁਣ ਬਾਹਰ ਹੀ ਰਹਿਣਾ, ਕੀ ਪਤਾ ਕਿੱਥੇ ਅਫਸਰ ਡਿਊਟੀ ਆ ਜੇ।
ਇਹ ਨਹੀਂ ਮੁੜਦਾ ਹੈਗਾ ਤੇ 2-2 3-3 ਸਾਲ ਨਹੀਂ ਮੁੜਦਾ, ਉਹ ਤਾਂ ਪੜ੍ਹਾਈ ਤੇ ਲਾਉਂਦਾ।
ਐਂ ਕਰ ਜੋਰਾ ਸਿਆਂ, ਕੱਲ ਨੂੰ ਭਾਈ ਮੁੰਡੇ
ਤੇਰੀ ਵਡਿਆਈ ਕਰਦਾ ਯਾਰ।
ਐਵੇਂ ਤੰਗ ਕਰੀ ਜਾਵੇ।
ਲੈ ਬਾਈ ਪਾਲਿਆ।
ਕਹਿਣਾ ਤਾਂ ਪਊ।
ਕੋਈ ਨਾ, ਵਗ ਜਾਣ ਦੇ ਨਾ।
ਲੈ ਬਾਈ ਪਾਲੇ।
ਹਾਂ, ਮੂੰਹ ਨਾ ਨਾ, ਇਹਨੂੰ ਨਹੀਂ ਇਤਰਾਜ਼ ਆ, ਸਿਰ ਤਾਂ ਮਾਰੀ ਜਾਂਦਾ।
ਤੈਨੂੰ ਇਤਰਾਜ਼ ਤਾਂ ਨਹੀਂ ਕੋਈ?
ਨਾ ਨਾ, ਇਹ ਤਾਂ ਕਹਿੰਦਾ ਨਹੀਂ ਨਹੀਂ, ਨਹਿਰ 'ਚ ਪਾਣੀ ਕਹਿੰਦਾ ਵੀ ਹੈਗਾ, ਉਹ ਫੋਨ ਤੇ ਗੱਲ ਕਰੀ ਜਾਂਦਾ।
ਮੁੰਡਾ ਐਵੇਂ ਉਹ ਕਰੀ ਜਾਵੇ।
ਨਹੀਂ ਨਹੀਂ, ਫੋਨ ਤੇ ਗੱਲ ਕਰੀ, ਨਹਿਰ 'ਚ ਪਾਣੀ ਕਹਿੰਦਾ ਹੈਗਾ।
ਇਹਨੇ ਕਹਿ ਤਾਂ, ਕਹਿੰਦਾ
ਉਹ ਤਾਂ ਸਿਰ ਮਾਰੀ ਜਾਂਦਾ, ਕਹਿੰਦਾ ਪਾਪਾ ਚੱਕ ਦੇ ਚੋਖਾ।
ਉਹਨੇ ਤਾਂ ਯਾਰ ਕੁਛ
ਇਹ ਤਾਂ ਗੁਲਾਬ ਜਾਮਣਾ ਲੈਣ ਜਾਂਦਾ ਸੀ, ਕਹਿੰਦਾ ਮੂੰਹ ਮਿੱਠਾ ਕਰਾਵਾਂਗੇ, ਮੈਂ ਰੋਕਤਾ।
ਅੱਛਾ।
ਹਾਂ, ਇਹ ਬੰਦਾ ਇਸ ਗੱਲੋਂ ਬੜਾ
ਇੰਨੀ ਖੁਸ਼ੀ ਹੈ ਮੁੰਡੇ
ਉਹਨੂੰ ਤਾਂ
ਬਾਹਲੀ ਬਾਹਲੀ।
ਫਿਰ ਤਾਂ ਮੁੰਡਾ ਬਹੁਤ ਚੰਗਾ ਤੇਰਾ।
ਮੁੰਡਾ ਚੰਗਾ, ਬਾਹਰ ਰਹਿੰਦਾ ਤਾਂ।
ਇਹ ਕਹਿੰਦਾ ਪਾਪਾ ਮੈਂ ਤਾਂ ਕਿਦੋਂ ਤੁਰਿਆ ਜਾਂਦਾ ਕਰਾ ਲਾਂ, ਜਦੋਂ ਐਡਾ ਕੋਰਸ ਕਰਦਾ ਨਾ। ਇਹ ਤੇ ਮਤਲਬ ਵੀ ਕੁੜੀਆਂ ਬਾਹਲੀਆਂ ਮਰਦੀਆਂ ਨੇ। ਰੋਜ਼ ਦੇ 50-50 ਟੈਲੀਫੋਨ ਇਹ ਕਰ, ਕਹਿੰਦਾ ਮੈਂ ਇਹ ਕੰਮ ਕਰਨਾ ਹੀ ਨਹੀਂ। ਇਹ ਤਾਂ ਫੱਕਰ ਲੋਕ ਆ।
ਇਹ ਤਾਂ ਫਿਰ ਮੁੰਡਾ ਤੇਰਾ ਹੀਰਾ ਹੈ।
ਹੀਰਾ, ਹੀਰਾ ਜੀ।
ਤੈਨੂੰ ਅੱਜ ਇਹਨੇ ਕਹਿ ਤਾ ਬਾਪੂ ਵਿਆਹ
ਹਾਂ, ਦੇਖ ਲੈ, ਤੁਹਾਡੇ ਸਾਹਮਣੇ ਵੀ ਕਈ ਵਾਰੀ ਕਹਿਤਾ, ਕਹਿੰਦਾ ਜੀ ਕਰਾਓ। ਦੇਖ, ਇਹ ਨਹੀਂ ਕਹਿੰਦਾ ਵਿਚਾਰਾ।
ਉਹ ਤਾਂ ਨਰਮ ਆ, ਬਾਹਲਾ ਨਰਮ ਆ।
ਹੀਰਾ ਤਾਂ ਬਣ ਗਿਆ ਸੀ ਤੁਹਾਡੇ ਆਉਣ ਤੋਂ ਪਹਿਲਾਂ।
ਹੈਂ? ਓਏ ਆਏਂ ਤਾਂ ਸ਼ੇਰਾ ਤੇਰੇ ਤੇ ਮਾਣ ਹੈ ਮੈਨੂੰ, ਕਹਿੰਦਾ ਹੀਰਾ ਤਾਂ ਪਾਪਾ ਘਰੇ ਹੀ ਬਣਾ ਦੂੰ ਮੈਂ।
ਦੇਖ ਕਿਉਂ?
ਐਡਾ ਦਿਮਾਗ ਹੈ ਇਹਦਾ।
ਇੰਨਾ ਦੇਖ ਆਪਦੇ
ਦੇਖ ਲਾ।
ਮੇਰਾ ਫਿਰ ਐਂ ਪੁੱਛ ਭਾਈ, ਚੱਲ ਵੀ ਕੁੜੀ ਨੂੰ ਦੇਖਣਗੇ ਪਹਿਲਾਂ ਕਿ ਫਿਰ?
ਉਹ ਤਾਂ ਫਿਰ ਆਇਆ ਦੇਖਣੀ ਤਾਂ ਜੋਰੇ ਮੜਾ ਦੇਖ ਪਰਖ ਤਾਂ ਹੋਊ ਕਈ ਵਾਰੀ, ਮੈਂ ਵੀ ਆਣ ਇੱਜ਼ਤ ਵਾਲਾ ਬੰਦਾ, ਦੇਖਣੀ ਪਰਖਣੀ।
ਨਹੀਂ, ਅਸੀਂ ਕੋਈ ਫਿਰ ਨੰਗ ਮਲਾਂਗਾ ਕਿਉਂ ਅਸੀਂ
ਉਹ ਯਾਰ
ਨਹੀਂ ਜੀ ਬਜ਼ੁਰਗੋ,
ਕਹਾਂਗੇ ਯਾਰ।
ਐਂ ਨਹੀਂ ਨਹੀਂ, ਖੜ ਜਾ
ਗੱਲ ਕਰਦੇ ਆ।
ਉਹੀ ਗੱਲ ਯਾਰ ਫਿਰ।
ਚੱਲ ਤੂੰ ਤੂੰ ਗੱਲ ਕਰ, ਤੂੰ ਗੱਲ ਕਰ।
ਜਾ, ਖੜ ਜਾ, ਖੜ ਜਾ ਚੰਦ ਯਾਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਖਾ
ਠੀਕ ਆ।
ਮੈਨੂੰ ਕੁੜੀ ਤਾਂ ਕੋਈ ਕਿਤੇ ਵੀ ਨਹੀਂ ਠੀਕ ਹੁੰਦਾ।
ਦਾਂਗੇ, ਟੈਨਸ਼ਨ ਨਾ ਲੈ, ਆਪਾਂ ਕੁੜੀ ਦਿਖਾ ਦਾਂਗੇ,
ਨਹੀਂ, ਉਹ ਗੱਲ ਕਰਦੇ, ਮੈਂ ਕਿਹੜਾ
ਹਾਂ, ਇਹਨੂੰ ਕੋਈ
ਸਿੱਧੀ ਗੱਲ ਆ ਯਾਰ।
ਲੈਣਾ।
ਹਾਂ, ਝੂਠੀ ਗੱਲ ਕਰੇ ਨਾ ਨਾ।
ਪੁੱਛ ਲੈ ਭਾਈ ਫਿਰ ਕਿਹੜੇ ਦਿਨ ਆਉਣਗੇ, ਪਹਿਲਾਂ ਦੇਖ ਲੈਣਗੇ ਤੇ ਉਹ ਗੱਲ ਹੋ ਜੂ
ਆ ਝੂਠੀ ਝੂਠੀ
ਹਾਂ,
ਮਗਰੋਂ।
ਕੋਈ ਗੱਲ ਨਹੀਂ, ਕੋਈ ਗੱਲ
ਝੂਠੀ ਕਿਵੇਂ ਮਰਜ਼ੀ ਕਰੀ ਚੱਲ।
ਕੇਰਾਂ ਪੱਟ ਕੇ ਆ ਕੇ ਭੇਜ ਦਿੰਦੇ ਆ।
ਨਹੀਂ, ਦੇਖ ਦਿਖਾਵਾ ਕਰਾ ਲੈਂਦੇ ਹਾਂ, ਦਿੱਕਤ ਨਾ ਲੈ ਤੂੰ, ਠੀਕ ਆ।
ਹਾਂ ਹਾਂ।
ਦਿਨ ਦਾ ਪੁੱਛ ਲੈ ਇਹਨਾਂ ਨੂੰ।
ਹਾਂ, ਖੁਸ਼ੀ ਰਹੂਗੀ ਕੁੜੀ, ਵਧੀਆ ਰਹੂਗੀ।
ਨਹੀਂ, ਉਹ ਤਾਂ ਚੱਲ ਠੀਕ ਆ ਫਿਰ, ਖੁਸ਼ੀ ਰਹੇ, ਕੁਛ ਮਰਜ਼ੀ ਰਹੇ, ਤੈਨੂੰ ਪੁੱਛ।
ਊਂ ਪੁੱਛ ਲੈਂਦੇ ਹਾਂ।
ਹਾਂ।
ਲੈ ਬਈ ਚੰਦ, ਕਦੋਂ ਟਾਈਮ ਦਈਏ ਨਾ ਫਿਰ ਆਪਾਂ?
ਹਾਂਜੀ, ਟਾਈਮ ਤਾਂ ਅਸੀਂ ਤਾਂ ਸਾਡੇ ਬਣੀ ਭਵਾਨੀ ਭਾਈ ਦੇਖ ਦਿਖਾਈ ਦਾ ਵੀ ਤੜਕੇ ਰੱਖ ਲੋ, ਚੱਲ ਵਿਆਹ ਮੁਕਲਾਵਾ ਜਿਹੜਾ ਕੋਈ ਮੰਗ ਲੋ 10 ਦਿਨ ਆਜੂ ਤਾਂ ਕੀ ਆ।
ਚੱਲ ਤੜਕੇ ਰੱਖ ਲੈਂਦੇ ਹਾਂ, ਤੜਕੇ ਦਿਨ ਸੁੱਭ ਹੈ ਵਧੀਆ।
ਅਸੀਂ ਤਾਂ ਆ ਜਾਂਗੇ ਜਿੱਥੇ ਕਿਤੇ ਆਖੋਂ ਭਾਈ ਦੇਖਣੀ ਬਾਹਰ, ਜੇ ਘਰੇ ਆਉਣਾ ਤਾਂ ਪਰਿਵਾਰ ਵਾਲਿਆਂ ਚ ਘਰੇ ਵੀ ਆ ਜਾਂਗੇ, ਸਾਨੂੰ ਕੋਈ ਡਰ ਨਹੀਂ ਹੈ ਦੇਖ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ
ਕੱਲਾ ਭਾਵੇਂ ਦੀ ਆ ਜੇ।
ਹਾਂ ਹਾਂ, ਗੱਲ ਇਹ ਹੈ ਦੇਖ, ਨਾ ਕੋਈ ਲਾਲਚ ਨਾ ਮੰਗ ਮੰਗਈ।
ਡਿਸਾਈਡ ਕਰ ਲਾਂਗੇ ਆਪਾਂ ਕਿੱਥੇ ਆਉਣਾ। ਹਾਂ
ਲੋਕ ਕਹਿੰਦੇ ਵੀ ਚੰਨੇ ਕੱਪੜੇ ਪਾ ਕੇ ਤੋਰਾਂਗੇ, ਸਾਡੇ ਬਣੂਏ ਜਮਾ ਨੰਗੀ ਗੱਡੀ ਚਵਾ ਜਾਓ, ਚਾਦਰਾ ਹੀ ਮੈਂ ਦੇ ਦੂੰ।
ਬਸ ਠੀਕ।
ਇਹ ਕੀ ਗੱਲ ਗੱਲ ਆ ਯਾਰ, ਲੱਖ ਨੰਗੀ ਪਾ
ਨਹੀਂ,
ਉਹ ਯਾਰ
ਦੇਣੇ ਯਾਰ।
ਕਹਿਣ ਦਾ ਭਾਵ,
ਕਹਿਣ ਦੀ ਗੱਲ ਆ ਯਾਰ।
ਕਹਿਣ ਦੀ ਗੱਲ ਆ ਯਾਰ, ਜੋੜਿਆ ਉਹੀ ਗੱਲਾਂ ਫਿਰ।
ਯਾਰ ਉਹ ਨਹੀਂ ਯਾਰ, ਜੇ ਗੁੱਸਾ ਨਾ ਕਰ, ਕਹਿਣ ਦੀ
ਕਹਿਣ ਦਾ ਭਾਵ
ਅਗਲੇ ਕੋਲ ਚ ਗੱਲ ਤਾਂ ਚੱਜ ਦੀ ਕਰ ਲੈ।
ਗੱਲ ਕਹਿੰਦਾ, ਅਸੀਂ ਕੁਛ ਨਹੀਂ ਲੈਂਦੇ, ਐ
ਕਿਉਂ
ਹੋਰ
ਮਤਲਬ ਐ ਨਿਕਲਦਾ ਇਹਦਾ
ਸਿਆਣੀ ਗੱਲ ਕਰੀ ਆ,
ਲੌੜਾ ਸਿਆਣੀ ਹੈ ਇਹ।
ਵੀ ਅਸੀਂ ਕੁਛ ਨਹੀਂ ਲੈਂਦੇ, ਐ ਮਤਲਬ ਨਿਕਲਦਾ ਯਾਰ।
ਹੋਰ ਕਿਵੇਂ ਸਿਆਣੀ ਗੱਲ ਹੀ ਮੰਨਾਂ।
ਤੂੰ ਪੁੱਠਾ ਨਾ ਲੈ ਕੇ ਜਾ ਕਰ, ਪੰਜਾਬੀ ਦੇ ਦੋ ਸ਼ਬਦ ਨਿਕਲਦੇ, ਠੀਕ ਆ ਅਰਥ।
ਤੇ ਮਤਲਬ ਵੀ ਇੱਕ ਜੋੜਾ ਤੈਨੂੰ ਜਿਹੜੀ ਗੱਲ ਦੱਸੀ ਜੀ ਭਾਈ, ਮਤਲਬ ਵੀ ਕਾਠੀ ਤਕੜੀ ਹੋਵੇ।
ਹਾਂ, ਹਾਂਜੀ ਹਾਂਜੀ। ਕਾਠੀ ਦਾ ਤਕੜੀ ਆ,
ਹਾਂ,
ਕਾਠੀ ਕਿਵੇਂ?
ਟੈਨਸ਼ਨ ਕਰਨਾ, ਕਾਠੀ ਗੱਡੀ ਦੀ ਕਹਿੰਦਾ ਤਕੜੀ ਹੋਵੇ
ਗੱਡੀ ਦੀ।
ਅੱਛਾ,
ਹਾਂ, ਮੈਂ ਕਿਹਾ ਜਿਹੜੀ ਕਰਾਏਂਗਾ ਇਹ ਕਹਿੰਦਾ ਮੈਂ ਸੋਹਣੀ ਕਰਾਊਂ ਗੱਡੀ, ਜੋਰਾ ਕਹਿੰਦਾ ਵੀ ਵੱਡੀ ਕਰਾਵਾਂਗੇ।
ਬੈਠਣ ਨੂੰ।
ਠੀਕ ਆ, ਠੀਕ ਆ।
ਸਿੱਧਾ ਸਿੱਧਾ ਦੱਸਣਾ ਵੀ ਮੈਂ ਕਾਠੀ ਤਕੜੀ ਭਾਲਦਾ।
ਉਹਦੀ ਤਕੜੀ ਹੋਊ, ਕਹਿੰਦਾ ਤਕੜੀ ਰੱਖੀ ਗੱਡੀ
ਚਲੋ ਉਹ ਤਾਂ ਭਾਈ
ਭਾਂ ਨੂੰ ਯਾਰ ਕੋਈ
ਕਾਠੀ।
ਥੋੜੀ ਸਿਆਣੀ
ਪੜਦਾ ਵੀ ਹੁੰਦਾ ਗੱਲ ਦਾ, ਮਰੀ
ਲੌੜਾ ਪੜਦਾ
ਹਾਂ।
ਜਾਂਦਾ। ਦੇਖ ਭਾਈ ਵੀ ਗੱਲ ਇੱਕ ਮੇਰੀ ਕਬੂਲ ਕਰਨੀ ਪਊ ਵੀ ਦੇਖ ਜਿਹੜਾ ਮੈਨੂੰ ਉਹਦਾ ਤੂੰ ਦੱਸਤਾ ਵੀ ਵਿਆਹੀ ਸੀ ਭਾਈ, ਛੱਡ ਛੜਾਈ ਹੋ ਗਈ,
ਹੂੰ। ਹਾਂ, ਦੱਸੋ ਜੀ।
ਹਾਂ, ਉਹਦਾ
ਹਾਂ, ਉਹ ਤਾਂ
ਉਦੋਂ
ਦੱਸਿਆ ਆਪਾਂ ਨੂੰ ਸਾਰਾ।
ਗੱਲ
ਮੰਗਰੋਂ ਕਿਸੇ ਨੂੰ ਦਿੱਤੀ ਲਈ ਹੋਵੇ ਭਾਈ, ਉਹ ਲਾਂਭਾ ਨਾ ਮੈਨੂੰ ਆ ਜੇ।
ਨਾ ਨਾ, ਨਹੀਂ, ਜਮਾ ਨਹੀਂ।
ਕੀ ਆ ਦਿੱਤੀ ਲਈ ਉਹੀ ਗੱਲਾਂ ਯਾਰ, ਮੈਂ ਤਾਂ ਯਾਰ ਤੇਰੀ ਕਰ ਯਾਰ।
ਉਹ ਯਾਰ ਚੁੰਨੀ ਕਹਿੰਦਾ ਯਾਰ, ਉਹ ਯਾਰ ਉਹ ਚੁੰਨੀ ਕਹਿੰਦਾ।
ਨਹੀਂ ਆਏ ਨਹੀਂ ਵੀ ਜ਼ਬਾਨ ਵੀ ਤੁਸੀਂ ਕਿਸੇ ਨੂੰ ਜ਼ਬਾਨ ਦਿੱਤੀ ਲਈ ਹੋਵੇ ਵੀ ਕਰ ਦਿਆਂਗੇ।
ਪੁੱਠੀਆਂ ਗੱਲਾਂ ਯਾਰ,
ਉਹ ਨਹੀਂ
ਨਹੀਂ ਨਹੀਂ,
ਅਸੀਂ ਕੋਈ ਨੰਗ ਮਲਾਂਗਾ ਯਾਰ।
ਯਾਰ,
ਆਏ ਨਹੀਂ ਵੀ ਕਿਸੇ ਨੂੰ ਤੁਸੀਂ ਜ਼ਬਾਨ ਦੇਤੀ ਹੋਵੇ ਭਾਈ ਕਰ ਦਿਆਂਗੇ, ਅਗਲਾ ਆਖੇ ਚੰਦ ਨੇ ਮੇਰੇ ਉੱਤੋਂ ਦੀ ਹੋ ਕੇ ਲੈ ਲਿਆ ਕਿ ਨਹੀਂ।
ਜ਼ਬਾਨ ਦੇਤੀ ਹੋਵੇ।
ਉਹੀ ਤਾਂ ਗੱਲ ਆ ਯਾਰ।
ਇਹ ਤਾਂ ਸਿਆਣੀ ਗੱਲ ਮੰਨ।
ਲੌੜਾ ਸਿਆਣੀ ਹੈ, ਬਾਹਲੀਆਂ ਗੱਲਾਂ ਨਾ ਮਾਰ, ਇਹਨਾਂ ਨੂੰ ਭੇਜ।
ਕਿਉਂ ਭੇਜ ਭੇਜ, ਸਿਆਣੀ
ਹਾਂ, ਭੇਜ।
ਜੋਰੇ ਝੋਲਾ ਜਾਂ ਕੀ ਚੱਕੀ ਫਿਰਦਾ
ਸਿਆਣੀ ਗੱਲ ਕਰ।
ਤੂੰ ਭੇਜ ਇਹਨਾਂ ਨੂੰ।
ਯਾਰ।
ਉਹ ਯਾਰ ਇਹ ਚ ਬਾਹਲੇ ਡਾਕੂਮੈਂਟ ਆ ਯਾਰ।
ਲੈ ਮੇਰਾ ਮੁੰਡਾ ਧੱਕਾ ਕਰੀ ਜਾਂਦਾ, ਕਹਿੰਦਾ ਪਾਪਾ ਲੈ ਭਾਵੇਂ ਤੜਕੇ ਚੁੰਨੀ ਚੜਾ ਲਿਆ।
ਲੈ ਬਸ।
ਮੈਂ ਤਾਂ ਆਖਿਆ ਭਾਈ ਤੁਹਾਨੂੰ ਜੇ ਕੁੜੀ ਦੇਖਣੀ ਹੈ ਪਹਿਲਾਂ ਕੁੜੀ ਦੇਖ ਲਓ।
ਹਾਂ, ਮੈਂ ਤਾਂ ਦੇਖ ਜੋਰਿਆ ਬਜ਼ੁਰਗ ਬੈਠੇ ਨੇ ਮੂੰਹ ਤੇ।
ਹਾਂਜੀ।
ਮੈਂ ਤਾਂ ਭਾਈ ਇਸ ਗੱਲ ਮਾਰਾ, ਮੈਂ ਕਿਹਾ ਤਿਆਰੀ ਬੇਰੀ ਤੂੰ ਕਹਿੰਦਾ ਤੈਅ ਕਰ ਲਾ। ਤੇ ਇੱਕ ਤਾਂ ਅੱਧਾ ਅੱਧਾ ਮੀਟਰ ਦੇ ਤਿੰਨ ਚਾਰ ਮੈਂ ਮਤਲਬ ਵੀ ਟੋਟੇ ਜੇ ਲੀੜੇ ਜੇ ਲਿਆਏ ਪੂੰਝਣ ਕਰਨ ਨੂੰ।
ਅੱਛਾ।
ਤੇ ਮਤਲਬ ਉੱਥੇ ਪਾਣੀ ਕੋਲੇ ਧੋਣੀ ਕਰਨੀ ਹੈ।
ਕੀ ਪੂੰਝਣ ਨੂੰ ਲਿਆ?
ਗੱਡੀ ਕਹਿੰਦਾ ਯਾਰ।
ਗੱਡੀ ਤੇ ਬੈੱਡ ਬੁੱਡ ਕੱਪੜਾ ਵੱਜ ਜਾਂਦਾ, ਮੈਂ ਕਿਹਾ ਰੇਤਾ ਪੈਂਦਾ ਭੈੜਾ ਲੱਗਦਾ।
ਮੈਂ ਤੈਨੂੰ ਆਖਿਆ ਹੀ ਆ ਪਹਿਲਾਂ ਪੰਜਾਬੀ ਦੇ ਦੋ
ਜਿਵੇਂ ਕੋਈ ਫਰਸ਼ ਧੋਣੀ, ਮੈਂ ਕਿਹਾ ਬਾਲਟੀ ਪਾਣੀ ਦੀ ਕੋਲੇ ਕੁੱਲ ਚੀਜ਼ ਆ।
ਠੀਕ।
ਸਮਝ ਗਿਆ ਗੱਲ? ਕੋਈ ਮਤਲਬ ਮੈਂ ਤਾਂ ਲਾ ਪੱਤਰਿਆਂ ਤੋਂ, ਪੱਤਰਿਆਂ ਦੀ ਡੱਬੀ ਵੀ ਧਰਤੀ ਸਰਾਣੀ।
ਅੱਛਾ।
ਹਾਂ, ਨਾ ਜਾਣੀਏ ਵੀ ਨਹੁੰ ਕੱਟਣੇ ਹੁਣ ਲਟਕੀ ਨੇ ਵੀ ਹਾਂ।
ਨਹੁੰ ਕੱਟਣੇ ਹੁਣ।
ਕਿਉਂ ਭਕਾਈ ਮਾਰੀ ਯਾਰ, ਕੋਈ ਚੱਜ ਦੀਆਂ ਗੱਲਾਂ ਕਰੋ ਯਾਰ।
ਸਿਆਣੀ ਗੱਲ ਹੀ ਕਰੀ ਆ।
ਤੂੰ ਪੁੱਠਾ ਕਿਉਂ ਲੈ ਕੇ ਜਾਨਾ?
ਸਿਆਣੀ ਕੀ ਆ ਮੈਨੂੰ?
ਮੈਨੂੰ ਨੀ
ਲੈ ਸਿਆਣੀ ਗੱਲ ਆ।
ਯਾਰ ਲੈ ਯਾਰ ਪੱਤਰਿਆਂ ਨਾਲ ਕੀ ਹੋ ਜੂਗਾ, ਕੱਪੜਾ ਵੀ ਕੱਟਣਾ ਹੁੰਦਾ ਅਗਲੇ
ਵਗ ਜਾਣ ਦੇ ਇਹਨਾਂ ਨੂੰ, ਮੈਂ ਤੈਨੂੰ ਪਤਾ। ਮੈਂ ਕਰਾਊਂ ਤੈਨੂੰ
ਹੌਲੀ ਬੋਲ ਯਾਰ, ਫਿਰ ਉਹੀ ਗੱਲਾਂ ਯਾਰ।
ਨੇ।
ਜਿਹੜੀ ਗੱਲ ਹੈ ਕੋਈ ਉਹ ਕਰੋ ਯਾਰ।
ਨਹੀਂ, ਸਿਆਣੀ ਗੱਲ ਹੀ ਕਰੀ ਆ।
ਗੱਲਾਂ ਸਿਆਣੀ ਕਰੀ ਜਾਂਦਾ ਤੂੰ।
ਸਿਆਣੀ ਗੱਲ ਕਰੀ
ਹਾਂ,
ਯਾਰ ਤੂੰ ਉਲਟ ਲਿਜਾਨਾ ਯਾਰ।
ਹਾਂ।
ਮੇਰੀ ਬੇਇੱਜ਼ਤੀ ਨਾ ਕਰਾ।
ਮੈਂ ਤਾਂ ਭਾਈ ਆ ਸਾਰੇ ਜੇ ਕੋਈ ਕੁੜੀ ਦਾ ਸਿਰ ਬੱਗਾ ਆਪਾਂ ਤਾਂ ਉਹ ਵੀ ਨੀ ਗਾਂਹ ਗੱਲ ਕਰਦੇ, ਕੱਲ ਫਲਿਆ ਨੂੰ 150 ਦੀ।
ਬਸ ਲੈ।
ਐਵੇਂ ਹੀ ਅਸਰ ਪੱਕਾ ਯਾਰ, ਤੂੰ 32 ਸਾਲ ਦੀ ਕੁੜੀ ਦੀ ਉਮਰ ਆ, ਉਹੀ ਗੱਲ।
ਬੱਚੀ ਫਿਰ ਤਾਂ ਥੋੜੀ ਮੰਨੂ ਏ।
ਹੋਰ ਥੋੜੀ
ਫਿਰ ਤਾਂ ਥੋੜੀ, ਫਿਰ ਤਾਂ ਬਸ ਬਣ ਗਿਆ ਮੇਚ।
ਮੇਚ
ਮੇਰੀ 35 ਦੀ ਮੰਨ ਲਾ।
ਹਾਂ।
35 ਦਾ ਕਿੱਥੇ?
ਹਾਂ।
50 ਸਾਲ ਦਾ।
35 ਦੀ ਯਾਰ ਇੱਡੀ ਉਮਰ ਨਹੀਂ ਹੈਗੀ।
ਫਿਰ ਤਾਂ ਕਹਿਣੀ ਪੈਂਦਾ।
35 ਭੈਣ ਦਾ।
ਓਏ ਐਂ ਤਾਂ ਕਹਿਣੀ ਪੈਂਦਾ ਯਾਰ ਮਾੜੀ।
ਮੂੰਹ ਤੋਂ ਨਹੀਂ ਪਤਾ ਲੱਗਦਾ।
ਐਵੇਂ ਮੂੰਹ ਤੋਂ ਨਹੀਂ ਪਤਾ ਲੱਗਦਾ।
ਦੇ ਹਿਸਾਬ ਨਾਲ ਵੱਧ ਖੁਰਾਕ ਵੱਧ ਹੈ ਨਾ।
ਖੁਰਾਕ ਵਾਲੀ ਹੈ।
ਜੇ ਭਾਈ ਕੱਲ ਨੂੰ ਕਈ ਵਾਰੀ ਉਹ ਗੱਲਾਂ ਦਾ ਲਾਂਭਾ ਆ ਜਾਂਦਾ ਭਾਵਾਂ ਦੀ, ਜੇ ਕੱਲ ਨੂੰ ਨਾ ਖੜਾ ਹੋਵੇ, ਉਹ ਮੈਂ ਬੈਠਾ, ਮੇਰੀ ਜ਼ਿੰਮੇਵਾਰੀ।
ਹਾਂ ਹਾਂ। ਨਾ ਨਾ, ਕੋਈ ਚੱਕਰ ਨਹੀਂ ਹੈਗਾ।
ਕੀ ਨਾ ਖੜਾ ਹੋਵੇ?
ਨਹੀਂ ਨਹੀਂ, ਕੰਮ ਧੰਦੇ ਨੂੰ ਮੁੰਡਾ ਵੀ ਸੁਨੇਹਾ ਨਾ ਖੜਾ ਹੋਵੇ ਵੀ ਕਿਤੇ ਚਾਹ ਪਾਣੀ ਕਈ ਵੀ ਕਰਦੇ ਨਾ ਸੀ। ਇਹ ਜਾਣਦਾ ਵੀ ਕਿਤੇ ਕੱਲ ਨੂੰ ਲਟਕੀ ਆਖੇ ਭਾਈ ਮੁੰਡਾ ਤਾਂ ਵੀ ਖੜੇ ਨਹੀਂ ਹੁੰਦਾ, ਚਾਹ ਪਾਣੀ ਧਰਦਾ ਜਾਂ ਫੜਾਉਂਦਾ ਨਹੀਂ ਮੈਨੂੰ, ਪਹਿਲੇ ਬੋਲ ਖੜਾ ਹੋਇਆ ਕਰੂ। ਹਾਂ।
ਚਾਹ ਪਾਣੀ ਤਾਂ ਆਪੇ ਹੀ ਕਰੂ ਥਾਲਾ।
ਇਹ ਤਾਂ ਤੜਕੇ 4 ਵਜੇ ਨੇ ਖੜਾ ਹੋਣੇ ਹੋਣਾ, ਮੀਂਹ ਜਾਵੇ ਬਾਅ ਜਾਵੇ।
ਅੱਛਾ, ਚਲੋ ਚੰਗੀ ਗੱਲ ਆ ਭਾਈ।
4 ਵਜੇ। ਹਾਂ, 4 ਵਜੇ ਖੜਾ ਹੋ ਜਾਂਦਾ।
ਚਾਹ ਰਹਿੰਦਾ ਤਾਂ ਹੈਗਾ, ਚਾਹ ਰਹਿੰਦਾ, ਚਾਹ ਪਾਣੀ ਇਹਨਾਂ ਨੂੰ ਪਹਿਲੇ ਜਿਹੜੀ
ਸਿਆਣੀ ਗੱਲ ਕਰੀ ਆ। ਹੈਂ?
ਬਹੁਤ ਸਿਆਣੀਆਂ ਕਰਦਾ।
ਹਾਂ, ਕਿਹੜਾ ਤਾਂ ਸਿਆਣੀ
ਕਿਧਰੇ ਇਕੱਠ ਹੀ ਕਹਿਣਾ ਤੂੰ।
ਚੱਲ ਗਏ ਜੋਰਿਆ।
ਹੁਣ ਗੱਲਬਾਤ ਫਿੱਟ ਆ।
ਹਾਂ, ਫਿੱਟ ਆ, ਫਿੱਟ ਆ।
ਦੇਖ।
ਫਿੱਟ ਆ ਜੀ, ਹੁਣ ਦੇਖ ਲਓ।
ਹਾਂ ਹਾਂ।
ਬਜ਼ੁਰਗ ਦੇਖ, ਬਜ਼ੁਰਗ ਨੂੰ ਪੁੱਛ ਲਾ, ਮੈਂ ਕਿਤੇ ਉਹੀ ਜਿਹੀ ਤਿਆਰੀ ਬੈਠਾ ਘਰੇ ਜਾ ਕੇ ਜਵਾਬ ਦੇ ਦੇ, ਫਿਰ ਮੈਂ ਆਪਦਾ ਉਹੀ ਗੱਲ ਮੈਂ ਤੈਨੂੰ ਦੱਸਾਂ ਕੋਈ ਮੁੰਨਾ ਮੰਨਾ।
ਉਹ ਨਹੀਂ ਯਾਰ, ਮੈਂ ਬੈਠਾ।
ਹੋਰ ਉਹ ਮੁੰਨ ਕੇ ਰੱਖਾਂ ਯਾਰ ਮੈਂ ਫਿਰ ਉਹੀ ਗੱਲ।
ਉਹ ਟੈਨਸ਼ਨ ਨਾ ਲੈ ਤੂੰ।
ਭੈੜਾ ਲੱਗਦਾ ਬੰਦਾ।
ਹਾਂ।
ਮੁੰਨ ਮਨਾਈ ਕਰ ਲਾਂਗੇ ਆਪਦੀ।
ਕੋਈ ਗੱਲ ਉਹ ਯਾਰ ਇਹ ਤਾਂ ਚੇਲਾ
ਜਾਂਦਾ ਯਾਰ।
ਦਾੜੀ ਦੂੜੀ ਕਹਿਣਾ, ਦਾੜੀ ਹੁਣ ਉੱਥੇ ਪਹਿਲੀ ਵਾਰ ਜਾਵਾਂਗੇ, ਸ਼ਕੀਰੀ ਮੜੀ ਠੱਪਾ ਲਾ ਲਾਂਗੇ, ਮੁੰਨ ਲਾਂਗੇ।
ਕਹਿੰਦਾ।
ਸਿੱਧਾ ਕਹਿ ਯਾਰ, ਲੈ ਕੇ ਮੁੰਨ ਮੰਨ ਲਾਂਗੇ।
ਉਹੀ ਗੱਲ ਕਰਦਾ, ਸਿਆਣੀ ਗੱਲ ਕਰੀ ਆ।
ਫਿਰ ਸਿੱਧੀ ਗੱਲ ਹੈ ਯਾਰ।
ਅੱਛਾ।
ਬਹੁਤ
ਹਾਂ, ਸਿਆਣੀ ਗੱਲ ਕਰੀ। ਬੰਦਾ ਰਿਹਾ ਬਾਹਰ ਅੰਦਰ, ਮੈਨੂੰ ਪਤਾ ਗੱਲਬਾਤ ਦਾ।
ਚੱਲ ਪਾਈਏ ਫਿਰ। ਹੋਰ ਚੱਲ ਫਿਰ।
ਅਸੀਂ ਵੀ ਤਿਆਰੀ ਬਿਆਰੀ ਕਰ, ਕੱਲ ਨੂੰ ਕਹਿੰਦੇ ਆ ਫਿਰ ਇਹ ਦੇਖਣਗੇ।
ਕੱਲ ਨੂੰ। ਹਾਂ, ਪੱਕਾ ਕਹਿੰਦੇ। ਹੁਣ ਦੇਖ ਲੈ, ਸੈੱਟ ਬੈਠਾ ਪੂਰਾ।
ਆਪਾਂ ਤਾਂ ਦੇਖ ਲਿਆ।
ਫਿੱਟ ਆ?
ਹਾਂ।
ਹਾਂ।
ਬਸ ਠੀਕ ਆ, ਠੀਕ ਆ, ਵਧਾਈਆਂ ਹੋਣ ਜੀ।
ਬਸ ਵਧਾਈ ਹੋਵੇ। ਐਂ ਕਰ ਮੈਂ ਮਿੱਠਾ ਲੈਣਾ ਭੇਜਾਂ ਮੁੰਡੇ ਨੂੰ।
ਪਾਲਿਆ, ਵਧਾਈਆਂ ਹੋਣ।
ਬਸ ਚਾਹ ਨੂੰ ਤਾਂ ਕੀ ਹੈ।
ਗੱਲ ਸੁਣ ਲੈ, ਇਹ ਛੇਤੀ ਕਹਿੰਦਾ।
ਗੱਲ ਸੁਣ ਲੈ। ਹਾਂ ਹਾਂ।
ਕੋਈ ਨਹੀਂ, ਕੋਈ ਨਹੀਂ।
ਬਸ ਚਾਹ ਨੂੰ ਤਾਂ ਕੀ ਹੈ।
ਜੇ ਮੇਰੇ ਪਿਓ ਨੂੰ ਰਿਸ਼ਤਾ ਕਰਾ, ਬੁੰਡ ਤੇ ਮਾਰੂ ਫੈਰ ਤੇਰੇ ਮੈਂ, ਸਿੱਧੀ ਗੱਲ।
ਤੂੰ ਹੋਰ ਨਾ ਕੰਧ ਧੱਕ ਦੇ।
ਹਾਂ। ਐਂ ਕਰ, ਮੈਂ ਬਗਾਨਾ ਬੰਦਾ ਦੇਖ ਕੇ ਬੋਲਦਾ ਨਹੀਂ, ਲੈ ਕੇ ਟੱਪ ਜਾ ਇਹਨੂੰ, ਤਿੱਤਰ ਹੋ ਜਾ।
ਗੱਲ ਸੁਣ ਲੈ ਮੇਰੀ, ਉਹ ਤਾਂ ਤੇਰੇ ਡੈਡੀ ਦੇ ਮੂੰਹ ਨੂੰ ਚੁੱਪ ਆ, ਤੇਰੇ ਵੀ ਚੱਕਰ ਕੁੱਟ ਦਾਂਗੇ, ਹਾਂ।
ਕੀ ਕਹਿਣਾ ਯਾਰ? ਕੀ ਕਹਿਣਾ?
ਕੁਛ ਨਹੀਂ ਕਹਿੰਦਾ ਯਾਰ।
ਹੋਰ ਐਵੇਂ ਯਾਰ।
ਚਲ ਆ ਜਾਓ ਜੀ, ਆ ਜਾਓ, ਚੱਲੀਏ ਆਪਾਂ। ਹਾਂ।
ਚਲੋ ਚਲੋ ਭਾਈ।
ਹਾਂ।
ਮਿੱਠਾ ਕਹਿੰਦਾ ਸੀ, ਮਿੱਠਾ।
ਮਿੱਠਾ ਕਹਿੰਦੇ ਲਿਆਉਣਾ।
ਉਹ ਨਹੀਂ, ਚੱਲ ਜਦੋਂ।
ਸ਼ਹਿਰ ਦੂਰ ਆ ਮਾਖਾ।
ਆਹੋ, ਆਪਦਾ ਆਪਦਾ ਪਰਿਵਾਰ ਆ, ਬਾਕੀ ਇੱਥੇ ਬੱਟ ਤੇ ਲੰਘਣਾ ਡਿੱਗ ਜੇ ਕਰ ਜੇ ਬਣਾ ਹਨੇਰਾ ਹੋ।
ਅਸੀਂ ਚਾਲੇ ਪਾਉਣੇ। ਚਾਲੇ ਪਾਉਣੇ ਆ।
ਚੰਗਾ ਫਿਰ ਬਜ਼ੁਰਗੋ।
ਚੰਗਾ ਤਾਇਆ।
ਵਧਾਈ ਹੋਵੇ ਫਿਰ, ਹੈਂ।
ਸਭ ਨੂੰ ਵਧਾਈ।
ਚੰਗਾ ਪਾਲੇ, ਵਧਾਈ ਹੋਵੇ ਓਏ।
ਤੁਸੀਂ ਤਾਂ ਸਹੁਰਿਆਂ ਦੀ ਥਾਂ ਹੀ ਹੋ ਗਏ। ਹਾਂ, ਚਲੋ ਚੰਗੀ ਗੱਲ ਆ। ਮੇਰੇ ਬੰਨੋਂ ਲੜਕੀ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਕੋਈ ਗੱਲ ਨਹੀਂ ਤਾਇਆ, ਟੈਨਸ਼ਨ ਨਾ ਲੈ।
ਬਣ ਗਿਆ ਕੰਮ।
ਵਧਾਈਆਂ ਹੋਣ, ਵਧਾਈਆਂ ਤੁਹਾਨੂੰ ਵੀ।
ਕਾਹਦਾ ਕੰਮ ਬਣ ਗਿਆ?
ਆ ਗਿਆ ਨਜ਼ਾਰਾ।
ਕਾਹਦਾ ਕੰਮ ਬਣ ਗਿਆ?
ਕਾਹਦਾ? ਓਏ ਉਹ ਗੱਲ ਕਰਦਾ ਓਏ, ਹਜੇ ਤਾਂ ਬਾਹਰ ਵੀ ਨਹੀਂ ਟੱਪੇ ਯਾਰ। ਓ ਯਾਰ ਪਾਲਿਆ, ਉਹੀ ਗੱਲ, ਓ ਯਾਰ ਫਿਰ ਉਹੀ।
ਕਾਹਦਾ ਕੰਮ?
ਹਰ ਜਗ੍ਹਾ ਯਾਰ ਉਹੀ ਗੱਲਾਂ ਮਾਰੀ ਜਾਨਾ ਯਾਰ ਤੂੰ।
ਕਹਿ ਝੂਠੀਆਂ ਗੱਲਾਂ ਸੀ।
ਝੂਠੀ ਉਹ ਗੱਲ ਕਰੀਓ ਤਾਂ ਉੱਤੋਂ।
ਹਾਂ,
ਮੈਂ ਕਿਹੜਾ ਕਰਾਉਣਾ ਯਾਰ ਐਵੇਂ ਫਿਰ ਉਹੀ ਲੜਾਈ ਵਾਲੀ ਗੱਲ ਯਾਰ।
ਜੇ ਕਰਾਉਂਦਾ ਤਾਂ ਹੈਗਾ, ਫੈਰ ਮਾਰੂ।
ਨਾ ਨਾ, ਉਹ ਕਿਹਾ ਕਿ ਰਹੂੰ ਬਹਿ ਜਾਏ ਕੁੱਥੋਂ ਗਰਮ ਨਹੀਂ ਹੋਈ ਦਾ ਬੜਾ। ਆਹ ਰਾ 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 ਰਾ।
ਨਾ ਤੜਕੇ ਤੂੰ ਕਾਹਦਾ ਉਹਨਾਂ ਦੇ ਘਰੇ ਵਗ ਜਾਏਂਗਾ? ਤੜਕੇ ਤਾਂ ਆਪਣੇ ਪਾਣੀ ਦੀ ਵਾਰੀ, ਸਿੱਧਾ ਹੋ ਕੇ ਪਾਣੀ ਲਵਾਈ।
ਓਏ ਕਹਿਣਾ ਹੀ ਪੈਂਦਾ ਅਗਲੇ ਨੂੰ ਕਿਹੜਾ ਯਾਰ, ਊਂ ਫਿਰ ਅਕਲ ਤਾਂ ਹੈ ਹੀ ਨਹੀਂ ਸੁਣੂ ਮਾਰੀ ਜਾਂਦਾ।
ਕਹਿਣਾ ਪੈਂਦਾ ਨਾਲੇ ਹੋਰ। ਨਾਲੇ ਉਹ ਤੇਰੇ ਜੋਰੇ ਜੇ ਨੂੰ ਕਹਿਤਾ ਮੈਂ ਤੂੰ ਬੜੀ ਇੱਥੇ।
ਮੈਂ ਤੈਨੂੰ ਦੱਸਾਂ, ਬੰਦਾ ਕਾਤਲ ਗਿਆ ਹੋਇਆ ਨੀ ਗੋਲੀ ਮਾਰੇ ਕਿਤੇ ਭਲੇ।
ਉਹ ਕਾਤਲ ਗਿਆ, ਮੇਰੇ ਲਾਨਾ ਨਾ ਪੱਟ ਦੇ ਉਹ ਕਾਤਲ ਗਿਆ।
ਹਾਂ ਪੱਟ ਦੇ, ਮੈਂ ਤਾਂ ਨਾ ਬਾਹਰ ਅੰਦਰ ਜਾਣਾ, ਚੱਕ ਕੇ ਲੈ ਜੂ।
ਐ ਤੇ ਮਾਰੇ ਮੇਰੇ ਗੋਲੀ।
ਤੇਰੇ ਵਰਗੇ 20 ਕਿਡਨੈਪ ਕਰਿਆ ਉਹਨੇ।
ਨਾਲ ਤੂੰ ਵੀ ਰਲ ਜੀ ਉਹਦੇ।
ਮਾਰੀ ਜਾਨਾ ਰਲ ਜੀ, ਨਾਲੇ ਹੋਰ ਕੋਈ ਸਿਆਣੀ ਗੱਲ ਨਹੀਂ ਕਰਨ ਦਾ ਵਿੱਚ ਬੋਲੀ ਜਾਨਾ।
ਕੀ ਸਿਆਣੀ ਸੀ?
ਹਾਂ।
ਕਿਹੜੀ ਸਿਆਣੀ ਸੀ?
ਸਾਰੀਆਂ ਹੀ ਸਿਆਣੀਆਂ ਕਰੀਆਂ।
ਕਾਠੀ ਕਹਿਣਾ ਤੂੰ ਕਿਧਰੇ ਦਾ, ਕਿਧਰੇ ਤੂੰ ਬਲੇਟ ਕਹਿਣਾ, ਕਿਧਰੇ ਤੂੰ
ਹਾਂ, ਹਾਂ। ਉਹ ਤੇ ਫਿਰ ਮਾੜੀ ਗੱਲ ਕੀ ਐ ਚ?
ਸਾਰੀਆਂ ਮਾੜੀਆਂ, ਚੰਗੀ ਕੀ ਐ ਚ?
ਉਹ ਸਿਆਣੀ ਗੱਲ ਚ ਆ ਜਾਂਦੀ ਇਹ ਵੀ ਇੰਤਜ਼ਾਮ ਆਪਦਾ ਪਹਿਲਾਂ, ਉਹ ਗੱਲਾਂ ਹੁੰਦੀਆਂ, ਤੈਨੂੰ ਕੀ ਪਤਾ।
ਹਾਂ,
ਜਾਂ ਐਂ ਕਰ ਫਿਰ, ਫਿਰ ਵੱਡੇ ਛੋਟੇ ਦੀ ਸੰਗਤ, ਤੂੰ ਆਖਿਆ ਪਾਪਾ ਕੀ ਕਹਿੰਦਾ। ਲੈ ਗੱਲ ਤੇਰੀ ਜਮਾ ਪੱਕੀ ਕਰ ਦੇਣਾ ਵੀ ਕਰਾਉਂਦਾ ਨਹੀਂ ਮੈਂ ਜਮਾ।
ਹਾਂ, ਕਰਾਉਣਾ ਨਹੀਂ।
ਗੱਲ ਤਾਂ ਸੁਣ।
ਹਾਂ।
ਵੀ ਮਤਲਬ ਜੇ ਮੈਂ ਦੱਸ ਦੇਣਾ ਡੰਗ ਲਾ ਨਾ, ਉਦੋਂ ਬਾਅਦ ਮੁੱਕਰ ਜਾਏ, ਕੋਈ ਇਤਰਾਜ਼ ਤਾਂ ਨੀ ਤੈਨੂੰ? ਫਿਰ ਕਹਿ ਦਿਆਂਗੇ ਭਾਈ ਸਾਡਾ ਬਸ ਨਿਬੜ ਗਿਆ।
ਨਾ ਐ ਕਿਵੇਂ ਮੁੱਕਰੂ?
ਕਿਆ ਨਹੀਂ?
ਐ ਕਿਵੇਂ ਹੁੰਦਾ ਹੁੰਦਾ ਯਾਰ?
ਕੋਈ ਆ ਮੈਂ ਕਿਹਾ ਐਂ।
ਮੈਂ ਤੈਨੂੰ ਦੱਸਦਾ, ਜੇ ਤੂੰ ਕੇਰਾਂ ਵਿਆਹ ਕਰਾ ਲਿਆ ਨਾ, ਅਗਲੀ ਅੱਧ ਭਾਲੂ।
ਇਹ ਵੀ ਗੱਲ ਠੀਕ
ਕਿਤੇ ਬਣਿਆ ਫਿਰਦਾ, ਬੁੰਡ 'ਚ ਬਾਂਹ ਪਾ ਦੂ ਅਗਲੀ ਤੇਰੇ।
ਨਾ ਜਿਵੇਂ ਹੁਣ ਜੇ ਕੱਲ ਨੂੰ ਘਰੇ ਜਾ ਮੈਂ ਜੇ ਟਿਕ ਜੇ ਬਾਹਰ ਅੰਦਰ ਲੈ ਲਿਆ ਕਰਾਂ, ਉਹਨੂੰ ਵੀ ਲੋੜ ਹੋਊ ਕਹੇ।
ਬਾਹਰ ਅੰਦਰ ਤਾਂ ਭੈਣ ਦੇ ਲੈਣਾ, ਮੈਂ ਤੈਨੂੰ ਆਖੀ ਜਾਂਦਾ ਵੀ ਆਹ ਫੜ ਮੈਥੋਂ ਪੈਸੇ, ਆਹ ਖੇ ਖਾਇਆ ਜਿਹੜੀ ਖਾ ਕੇ ਆਉਣੀ ਹੈ।
ਵੀ ਊਂ ਕੋਈ ਡਰ ਨਹੀਂ ਬਾਹਰ ਅੰਦਰ।
ਹਾਂ, ਬਾਹਰ ਅੰਦਰ ਜਾਇਆ ਭੈਣ ਦਾ ਫੇਰਾ ਗੱਲ ਕਰ, ਵਿਆਹ ਨਾ ਕਰਾਈਂ।
ਬਸ ਠੀਕ ਆ। ਐਂ ਸਿਆਣਾ ਬਹੁਤ ਹੈ, ਇਸ ਗੱਲੋਂ ਮੈਂ ਮੰਨ ਗਿਆ ਤੈਨੂੰ। ਹਾਂ, ਇਹ ਕੰਜਰ ਜਿਹਾ ਇਸ ਗੱਲੋਂ ਸਿਆਣਾ ਬੜਾ, ਤੂੰ ਪੜ੍ਹਿਆ ਲਿਖਿਆ ਨਾ।
ਬਾਹਰ ਅੰਦਰ ਤਾਂ ਕਿੰਨੀ ਮਰਜ਼ੀ ਖੇ ਖਾਈ ਚੱਲ।
ਅੱਛਾ।
ਹਾਂ, ਕੁਛ ਨਹੀਂ ਕਹਿੰਦਾ। ਜੇ ਆ ਵਿਆਹ ਵਾਲਾ ਅੜੰਗਾ ਧਿਆਉਂਦਾ ਤਾਂ ਹੈਗਾ ਨਾ ਮੈਨੂੰ, ਫੇਰ ਤੇਰੇ ਦੇਖੀ ਕੀ ਬਣਦਾ।
ਆਏ ਨਾ ਸ਼ੇਰਾ, ਫਿਰ ਵੱਡੇ ਛੋਟੇ ਦੀ ਸੰਗ ਆ। ਟਾਈਮ ਬਾਹਲਾ ਹੋ ਗਿਆ, ਆਪ ਧੋਣੇ ਭੈਣ ਦੇ ਯਾਰ ਦੀ, ਫਿਰ ਤੂੰ ਕਿਆ ਕਰਨੀ, ਇੱਕ ਹੀ ਖਰਾਬ ਹੋ ਜਾਂਦੀ ਕਈ ਵਾਰੀ ਤਾਂ, ਮਤਲਬ ਵੀ ਐਂ ਲੱਗਦਾ ਜਿਵੇਂ ਖੰਡ ਵਾਲਾ ਪੋਣਾ ਨਹੀਂ ਹੁੰਦਾ।
ਨਾ ਕੀ ਸੋਹਣਾ ਲੱਗਦਾ ਇਹ ਜਿਹੀਆਂ ਗੱਲਾਂ ਕਰਦਾ ਤੂੰ ਮੇਰੇ ਕੋਲੇ।
ਲੈ ਯਾਰ ਦੁੱਖ ਸੁੱਖ ਫਿਰ ਤੈਨੂੰ ਦੱਸੀ ਜਾਣਾ, ਜਦੋਂ ਤੂੰ ਕੁੱਟਣ ਤਾਈਂ ਆਉਣਾ ਵੀ ਭਾਈ ਆਹ ਗੱਲ ਬਣ ਗਈ।
ਬਣ ਗਈ ਭੈਣ।
ਬਾਹਲੇ ਬਾਰੀ ਤਾਂ ਬਾਹਰ ਅੰਦਰ ਖੁੰਡ ਤੇ ਜਾਣਾ ਨਾ, ਇੰਨਾ ਭੈਣ ਦੇ ਯਾਰ ਦੀ ਗਰਮਾਇਸ਼ ਹੋ ਰਹੀ ਹੈ, ਤਾਂ ਟੰਗਣਾ ਪੈਂਦਾ। ਅਗਲਾ ਕਹਿੰਦਾ ਵੀ ਸਿਆਣਾ ਬੰਦਾ ਫਿਰ ਹੈ।
ਖਾਇਆ ਤੈਨੂੰ ਆਖੀ ਤੈਨੂੰ ਵੀ ਖੇ ਖਾਇਆ ਜਿਹੜੀ ਖਾ ਕੇ ਆਉਣੀ।
ਆ ਤੜਕੇ ਦੇਈਂ ਫਿਰ 500।
ਹਾਂ, ਲੈ ਲਈ, ਲੈ ਲਈ।
500 ਰੁਪਿਆ।
ਇਸ ਗੱਲੋਂ ਖੁੱਲੀ ਛੋਟ ਆ ਤੈਨੂੰ।
ਬਸ ਫੇਰ ਠੀਕ ਆ, ਫੇਰ ਆਪਾਂ ਨੂੰ ਕੋਈ ਲੋੜ ਨਹੀਂ ਯਾਰ, ਆਪਾਂ ਟਾਲ ਹੀ ਕਰ ਸਮਝ ਗਿਆ ਗੱਲ?
ਬਸ ਠੀਕ ਆ। ਟਾਲ ਹੋਊਗੀ, ਮੈਂ ਹੀ ਨਹੀਂ ਹੁਣ ਦਿੰਦਾ, ਟਾਲ ਹੀ ਹੈ।
ਉਹ ਤੇਰੀ ਗੱਲ ਮੰਨ ਗਏ ਫਿਰ ਯਾਰ, ਘਰੇ ਕਲੇਸ਼ ਜ਼ਰੂਰੀ ਪਰ ਟਾਲ ਕਰ ਦਿਆਂਗੇ।
ਮੈਂ 10 ਬੰਦੇ ਬੁਲਾ ਕੇ ਲਿਆਉਂ ਕੱਲ ਨੂੰ, ਜਿਹੋ ਜਿਹਾ ਕੰਮ ਕਰਦਾ ਤੇ ਆ ਗਿਆ।
ਨਾ ਨਾ, ਫਿਰ ਫਿਰ ਇੱਕ ਗੱਲ ਹੈ।
ਸਾਰੇ ਸਿੱਧੂ ਰਿਸ਼ਤੇਦਾਰ ਹਾਂ।
ਵੀ ਭਾਈ ਕੱਲ ਨੂੰ ਮਹੀਨੇ ਨੂੰ 20 ਦਿਨਾਂ ਨੂੰ ਜੇ ਤੇਰਾ ਹੋ ਗਿਆ, ਤੇਰੇ ਮਗਰੋਂ ਤਾਂ ਕਰਾ ਸਕਦਾ।
ਨਾ ਮੇਰੇ ਮਗਰੋਂ ਕਾਹਦਾ ਕਰਾ ਲੇਗਾ ਫਿਰ? ਬਦਨਾਮੀ ਤਾਂ ਉੱਡੀ ਹੈ ਯਾਰ।
ਬਦਨਾਮੀ ਮੂਹਰੇ ਧਰ ਲੈਣਾ, ਬਦਨਾਮੀ ਕੀ ਬਦਨਾਮੀ ਹੁੰਦੀ ਆ?
ਤੇ ਚੰਗਾ ਲੱਗਦਾ ਐਡੀ ਉਮਰੇ ਵਿਆਹ ਕਰਾਉਣਾ?
ਬਦਨਾਮੀ ਲੈ ਲਾ ਮੋੜ ਕੇ ਬੁੰਡ ਚ, ਮੇਰਾ ਭਾਵਾਂ ਦੀ ਲੌੜਾ ਟੁੱਟੀ ਆ, ਤੈਨੂੰ ਬਦਨਾਮੀ ਦੀ ਆ ਯਾਰ।
ਭੈਣ ਦਾ ਫੇਰਾ ਹੀ ਆ ਯਾਰ।
ਭੈਣ ਦੀ ਬੁੰਡ ਇਹੋ ਜਿਹੀ ਬਦਨਾਮੀ ਜਾਵੇ ਯਾਰ।
ਨਾ ਖੇਤ ਜਾਣ ਵਾਲੀ।
ਫਿਰ ਮੈਥੋਂ ਸੱਚੀ ਕਹਾਂਗਾ ਯਾਰ, ਮੁੱਠ ਮਾਰ ਮਾਰੀ ਮਰ ਗਏ, ਜੇ 20 ਸਾਲ ਜਿਉਣੇ ਆ ਯਾਰ।
ਮਰ ਜਾ ਭੈਣ ਦੀ ਬੁੰਡ ਜਾ।
ਹਜੇ ਘੋੜੇ ਵਰਗੇ ਪਰ ਸਰੀਰ ਤਕੜਾ, ਮਰੀ ਜੰਨਾ ਤੂੰ ਯਾਰ।
ਨਾ ਘੋੜੇ ਵਰਗਾ
ਇੱਥੇ ਕੋਈ ਰਾਹ ਟੱਪਦੀ ਬੁੜੀ ਫੜ ਲਈ ਮੈਂ, ਫੇਰ ਕੋਈ ਬਦਨਾਮੀ ਨਹੀਂ?
ਘੋੜੇ ਵਰਗਾ ਤਾਂ ਹੈਗਾ।
ਮੈਥੋਂ ਪੈਗ ਲੱਗੇ ਚ ਰਹੀਦਾ ਨਹੀਂ ਭਰਾਵਾ, ਮੈਂ ਤੈਨੂੰ ਦੱਸਾਂ, ਫਿਰ ਮੈਥੋਂ ਹੁਣ ਗਰਮਾਇਸ਼ ਚ ਬੋਲਿਆ ਜਾਊ।
ਰਾਹ ਖੜੇ ਬੁੜੀ ਫੜੇਗਾ, ਅਗਲਾ ਬੁੰਡ ਚ ਬਾਂਹ ਪਾ ਦੂ।
ਬਾਂਹ ਪਾ ਦੂ, ਮੈਂ ਤੈਨੂੰ ਦੱਸਾਂ, ਰਾਤ ਨੂੰ ਜੇ ਪੀਤੀ ਤੂੰ ਪੈਣਾ ਮੇਰੇ ਨਾਲ, ਤੇਰੇ ਦਾ ਤਾਂ ਆਪ ਜ਼ਿੰਮੇਵਾਰ ਆ, ਮੇਰਾ ਹੁਣ ਕੰਟਰੋਲੋਂ ਬਾਹਰ ਹੋ ਗਿਆ।
ਕਾਹਦੇ ਡਾ ਦੇਗਾ ਖੜ।
ਮੈਂ ਕੰਟਰੋਲੋਂ ਬਾਹਰ ਹੋ ਰਿਹਾ ਯਾਰ, ਫਿਰ ਉਹੀ ਗੱਲ ਯਾਰ।
ਬਾਹਰ ਹੁੰਦਾ।
ਮੇਰਾ ਜੀ ਕਰਦਾ ਕੋਈ ਯਾਰ।
ਤੇਰੇ ਬੱਲੀ ਇਹ ਹਾਲ ਦਾ ਭੈਣ ਦੀ ਫੁੱਦੀ।
ਜਦੋਂ ਰੱਬ ਨੇ ਜਿਹੜੀ ਚੀਜ਼ ਲਾਈ ਹੈ, ਜਦੋਂ ਵਰਤੀ ਨਾ ਅੱਗ ਚ ਹੀ ਮੱਚੂ।
ਹਾਂ।
ਵੀ ਕੰਮ ਲੈ ਲਓ ਵਰਤ ਵਰਤ ਹੋਇਆ ਯਾਰ, ਮਰੀ ਜਾਨਾ ਫਿਰ ਸਿਰ ਸਿਰ ਚੜੀ ਜਾਨਾ ਯਾਰ।
ਤੂੰ। ਵਰਤ ਵਰਤੀ ਐਡਾ ਹੋਇਆ। ਤੂੰ ਚੜਦਾ, ਮੈਂ ਤਾਂ ਕੋਈ ਨਹੀਂ ਚੜਦਾ।
ਮਰੀ ਜਾਨਾ। ਤੂੰ ਐਂ ਕਰ, ਚਾਰ ਦਿਨ ਘੁੰਮ ਫਿਰ ਪਾਸੇ ਲੰਘ ਜਾ, ਮੈਂ ਇੱਥੇ ਕੋਈ ਲਿਆਉਣਾ ਭੈਣ ਦੀ ਲੰਨ ਲਵੇ ਪਾਣੀ ਕਨਾਲ ਦਾ।
ਹਾਂ। ਪੈਸੇ ਤੇਰੇ ਕਿੰਨੇ ਬੜੂਏ ਚ?
ਕਨਾਲ ਦਾ ਠੇਕ ਤੜਕੇ ਯਾਰ ਬਾਣੀਏ ਤੋਂ ਲਈ, ਜਮਾ ਪਏ ਨੇ।
ਹਾਂ।
ਆਪਦਾ ਘੁੰਮਣ ਟੱਪ ਜੇ, ਮੈਂ 10 ਦਿਨ ਇੱਥੇ ਆਪਦਾ ਕੋਈ ਮਨੋਰੰਜਨ ਕਰਦਾ।
ਕਿੰਨੇ ਫੜਾਂ ਬੋਲ?
ਜਿੰਨੇ ਮਰਜ਼ੀ ਲੈ ਜਾ, ਭੈਣ ਦਾ ਫੁੱਦਾ ਯਾਰ, ਰੁਪਈਏ ਚੰਗੇ ਆ, ਭੋਸੜੀ ਨਾਲੋਂ ਕਿੰਨੇ ਹੀ ਲੈ ਜਾ।
ਚੱਲ ਮੈਂ ਜਾ ਹੀ ਆਊਂ।
ਭੈਣ ਦੀ ਬੁੰਡ ਜਾ।
ਇੱਥੇ ਜੇ ਕੰਜਰੀਆਂ ਨਚਾਈ ਚੱਲੀ।
ਬਸ ਫਿਰ ਅੱਛਾ ਬਸ ਐਂ ਖੁੱਲ੍ਹੀ ਛੁੱਟੀ ਦੇ ਦਿਆ ਕਰ ਮੈਨੂੰ।
ਬਸ ਠੀਕ ਆ।
ਬਸ 2-3 ਮਹੀਨਿਆਂ ਬਾਅਦ, 10 ਕੁ ਦਿਨ।
ਗੱਲ ਕਰ, ਵਿਆਹ ਨਾ ਕਰਾ ਲਈਂ, ਮੈਂ ਤੈਨੂੰ
ਨਾ ਜਮੇ ਨਹੀਂ, ਮੈਨੂੰ ਕੀ ਲੋੜ ਆ ਯਾਰ।
ਠੀਕ ਹੈ।
ਮੈਨੂੰ ਕੀ ਲੋੜ ਆ? ਉਹ ਤਾਂ ਮੈਂ ਕਈ ਵਾਰੀ ਹਿਸਾਬ ਲਾਇਆ, ਗੱਲ ਦਾ ਤੂੰ ਆਖਿਆ ਕੀ ਕਹਿਣਾ, ਜਿਵੇਂ ਹੁਣ ਤੂੰ ਵਿਆਹ ਕਰਾਏਂਗਾ, ਮਤਲਬ ਕਰਾ ਲਿਆ।
ਹਾਂ।
ਵੀ ਜਦੋਂ ਲੜਕੀ ਆ ਗਈ, ਵੀ ਤੇਰਾ ਮਤਲਬ ਬਿਮਾਰੀ ਠਮਾਰੀ, ਸੂਟ ਦਵਾ, ਰਿਸ਼ਤੇਦਾਰੀਆਂ ਜਾ, ਮੈਂ ਹਿਸਾਬ ਲਾਇਆ ਵੀ 10,000 ਰੁਪਇਆ ਮਹੀਨਾ ਭਿੜੇਗਾ ਤੂੰ, ਵੱਧ ਭਾਵੇਂ ਭਿੜੇ, ਘੱਟ ਨਹੀਂ ਭਿੜਦਾ।
ਹਾਂ, ਉਹ ਤਾਂ ਹੁੰਦੀ ਹੈ ਖਰਚਾ ਫਿਰ ਬੁੜੀਆਂ ਦਾ।
ਤੇ ਜੇ ਕਿਤੇ ਵਿਆਹ ਨਾ ਕਰਾਵੇਂ, ਵੀ ਮਤਲਬ 500-700 ਚ, 1000 ਚ ਨਲਕਾ ਗੇੜ ਲਿਆ। ਜੇ ਮਹੀਨੇ ਚ ਪੰਜ ਚਾਰ ਵਾਰੀ ਵੀ ਗੇੜਨਾ ਨਲਕਾ, 1000-2000 ਦਾ ਖਰਚਾ, 8000 ਫਿਰ ਵੀ ਬਚਤ ਆਪਣੇ ਕੋਲੇ।
ਬਹੁਤ ਸੋਹਣੀ ਗੱਲ ਦੱਸੀ ਹੈ, ਬਹੁਤ ਚੰਗੀ ਤੇਰੀ ਸਿੱਖਿਆ ਵਾਲੀ ਗੱਲ ਹੈ।
ਇਹ
ਉਹ ਭੈਣ ਦਾ ਲੰਨਾ, ਇਹ ਕੰਮ 'ਚ ਮੈਨੂੰ ਛੜਾ ਰੱਖ ਦੇ। ਹੈਂ?
ਸਿਆਣੀ ਗੱਲ ਹੈ, ਰੁਪਈਆਂ ਦੀ ਬਚਤ ਦੇਖ ਕਿੱਡੀ ਆ। 8000 ਰੁਪਇਆ ਆਪਾਂ ਨਫੇ ਚ ਜਾਂਦੇ ਆ ਇਸ ਗੱਲ 'ਚ।
ਹਾਂ, ਆਹ ਹਿਸਾਬ ਲਾਉਂਦੀ ਐਡਾ ਹੋ ਗਿਆ ਭੈਣ ਦਾ ਲੰਨਾ।
ਹਿਸਾਬ ਤਾਂ ਲਾਉਣਾ ਹੀ ਆ ਯਾਰ, ਮਰੀ ਜਾਨਾ, ਬਾਹਣ ਬਣਾ ਦੇ। ਬਾਹਣ ਹੁਣ ਕਿੱਥੇ ਬਣਦਾ, ਭਾਅ ਉਹ ਚੜ੍ਹਿਆ ਫਿਰਦਾ, ਮਰੀ ਜਾਨਾ।
ਤੇਰੀ ਉਮਰ 'ਚ ਤਾਂ ਘੱਟ ਹੀ ਸੀ।
ਉਦੋਂ ਮੋਹ ਹੀ ਨਹੀਂ ਸੀ ਜ਼ਮੀਨ ਨਾਲ, ਬਾਪੂ ਹੋਰਾਂ ਕੋਲੇ ਵਾਧੂ ਸੀ ਯਾਰ, ਲਾਤ ਬਾਹਲੀ ਹੋ ਗਈ ਤਾਂ ਘਟ ਗਈ। ਮਰੀ ਜਾਨਾ ਤੂੰ, 20 ਕਿੱਲਿਆਂ ਦਾ 30 ਚ ਬੇਰੀਆਂ ਸੀ ਉਧਰ।
ਆਹ ਕੰਮ ਵਾਰੀ ਤੇਰਾ ਬਾਹਲਾ ਹੇਹਾ ਉੱਠਦਾ ਤੇ ਖੇਤ ਜਾਣ ਵਾਰੀ ਤੇਰੇ ਅੱਗ ਲੱਗ ਜਾਂਦੀ ਹੈ ਯਾਰ।
ਖੇਤ ਨੂੰ ਉਮਰੋਂ ਟੱਪੇ ਖੜੇ ਹੁਣ ਖੇਤ।
ਖੇਤ ਨਾ ਜਾਈਂ, ਤੈਨੂੰ ਮੈਂ ਦੱਬੂ ਖੇਤ ਧਰ ਕੇ ਘਰੇ ਛੱਡਦੇ ਨਹੀਂ।
ਨਾ ਭਰਾਵਾ, ਭੈਣ ਦੀ ਬੁੰਡ ਜਾਵੇ, ਮੈਂ ਤਾਂ ਗਾਂਹ ਨੂੰ ਫੇਰ ਠੇਕੇ ਤੇ ਲਾਊਂ।
ਠੇਕੇ ਤੇ ਕਿਵੇਂ ਲਾਏਂਗਾ ਤੂੰ?
ਹੁੰਦਾ ਨਹੀਂ ਭਰਾਵਾ, ਜੇ ਹੁੰਦਾ ਕਰ ਲਈਂ।
ਹਾਂ, ਮੈਂ ਆਪ ਕਰੂੰ।
ਐਂ ਕਰੀਏ ਜੇ ਕੋਈ ਮਤਲਬ ਜੇ ਜ਼ਮੀਨ ਆਪ ਕਰਨੀ ਆ, ਕੋਈ ਬਾਹਰੋਂ ਬਾਹਰ ਦੇ ਬੰਦੇ, ਬੰਦਾ ਤਾਂ ਛੱਡ, ਬੁੜੀ ਭਾਲ ਕੇ ਖੇਤ ਮਾਲਣ ਕੋਈ।
ਬੁੜੀ ਹੈ?
ਹਾਂ, ਮਿਰਚਾਂ ਲਾ ਲਈਏ ਕੋਈ ਦੋ ਕਨਾਲਾਂ।
ਤੇ ਬੰਦਾ ਨਹੀਂ ਭਾਲਾਂਗੇ ਕੋਈ?
ਬੰਦੇ ਦੀ ਤਵਾਰੀ ਨਹੀਂ, ਮੈਨੂੰ ਬੁੜੀ ਦਾ ਤਵਾਰੀ ਵੱਡੀ ਹੁੰਦੀ ਆ।
ਬੁੜੀ ਦੀ ਤਵਾਰੀ ਵੱਡੀ ਆ, ਉਹ ਫੇਰ ਨਾ ਉਹ ਵੇਲਣਾ।
ਨਾ ਨਾ, ਉਹ ਗੱਲ ਕਰਦਾ ਵੀ ਜੇ ਕੋਈ ਨਫਾ ਖੱਟਣਾ, ਮਿਰਚ ਕੋਈ ਲਾ ਲਈਏ, ਕੋਈ ਹੋਰ ਦਾਲ ਭਾਜੀ, ਬੁੜੀ ਹੋਵੇ ਮਾਲਣ। ਉੱਥੇ ਮੈਂ ਕੋਲੇ ਆਪਦੀ ਨਿਗਾਹਬਾਨੀ ਤੇ ਆਪੇ ਕਰਾਈ ਜਾਊਂ।
ਹਾਂ, ਤੂੰ ਨਿਗਾਹਬਾਨੀ ਤੇ ਰਹੇਂਗਾ ਉੱਥੇ। ਖੇਤ।
ਭੈਣ ਦਾ ਲੌੜਿਆ, ਕਿਸੇ ਪਾਸੇ ਨਾ ਮੂਹਰੇ ਹੋਣ ਦੇਈਂ ਮੈਨੂੰ।
ਹਾਂ, ਮੂਹਰੇ ਹੋਣ ਦੇਈਂ।
ਚਾਰ ਚੁਫੇਰੇ। ਮੈਂ ਤਾਂ ਭਰਾਵਾ ਰੋਟੀ ਖਾਂਦਾ ਨਹੀਂ, ਭੈਣ ਦਾ ਫੁੱਦਾ ਜਾਂ ਮੈਂ ਤਾਂ ਹਾਂ, ਤੜਕੇ ਊਂ ਕਿਹੜਾ ਜਾਇਆ ਮੈਂ?
ਪੈ ਜਾ, ਪੈ ਜਾ। ਹੁਣ ਆਹੀ ਨਾ ਸੁਪਨੇ ਲਈ ਚੱਲੀ ਬੈਠਾ।
ਨਾ।
ਹਾਂ।
ਜੇ ਮਤਲਬ ਵੀ ਕਿਹਾ ਉਹਨਾਂ ਨੇ, ਕੇਰਾਂ ਜਾਇਆ ਮੈਂ ਉਧਰ?
ਕਿੱਧਰ?
ਵੀ ਜੇ ਜੋਰੇ ਨੇ ਕਿਹਾ ਵੀ ਆ ਤਾਇਆ ਆ ਕੇ ਜਾ।
ਐਵੇਂ ਹੀ ਜਾਇਆ ਯਾਰ, ਧੱਕੇ ਨਾਲ ਆਖੀ ਨਾ ਤੂੰ।
ਤੂੰ ਨਾਲ ਵਗ ਚੱਲੀਂ, ਬਾਹਰ ਕੇ ਖੜ ਜੀਂ ਬਸ।
ਨਾ, ਮੈਂ ਤਾਂ ਜਾਂਦਾ ਨਹੀਂ।
ਉਹ ਯਾਰ ਫਿਰ ਕਿਹਨਾਂ ਤਾਂ ਹੁਣ ਜਾਣਾ ਹੀ ਪਊ ਜਦੋਂ ਅਗਲਾ ਯਾਰ ਕਹਿ ਗਿਆ ਯਾਰ।
ਮੈਂ ਕਹਿ ਤਾ ਉਹਨੂੰ ਜੋਰੇ ਨੂੰ, ਮਹਾਂ ਅਸੀਂ ਕਰਾਉਂਦੇ ਕਰਾਉਂਦੇ ਨਹੀਂ, ਸਿੱਧੀ ਗੱਲ ਆ।
ਤੂੰ ਕਹਿ ਤਾ ਲੈ, ਮੈਨੂੰ ਵੀ ਪੁੱਛ।
ਪਾਸੇ ਕਰਕੇ ਕਹਿ ਤਾ ਮੈਂ।
ਕਹੀ ਚੱਲ ਯਾਰ, ਮੈਂ ਤੜਕੇ ਤੇਰੇ ਭਾਈ ਉਹਨਾਂ ਨੂੰ ਸਾਦਾ, ਮਾਸੜ ਹੋਰਾਂ ਨੂੰ ਤੇ ਤੇਰੇ ਮਾਮਿਆਂ ਨੂੰ।
ਸੱਦ ਲਾ, ਸੱਦ ਲਾ।
ਹਾਂ ਵੀ ਭਾਈ ਆ।
ਮੇਰੇ ਹਮਾਇਤੀ ਹੈ।
ਤੇਰੇ ਕਾਹਦੇ ਹਮਾਇਤੀ ਆ?
ਤੇਰੀ ਕੌਣ ਬੁੰਡ ਮਾਰਦਾ?
ਮਾਰਦਾ ਬੁੰਡ, ਤੂੰ ਸਿਆਣਾ ਹੋ ਗਿਆ, ਮੈਂ ਵੱਡਾ ਕਿ ਤੂੰ?
ਤੂੰ ਵੱਡਾ ਤਾਂ ਤੂੰ ਹੀ ਹੈ, ਮੈਂ ਕਦੋਂ ਆਖਿਆ ਮੈਂ ਵੱਡਾ?
ਮਾਰੀ ਜਾਨਾ ਯਾਰ, ਕਿਸੇ ਕੰਮ 'ਚ ਹੀ ਨਹੀਂ।
ਪੈ ਜਾ ਚੁੱਪ ਕਰਕੇ।
ਤਾਂ ਮੇਰਾ ਕੰਬਲ ਨਾ ਲਈਂ ਭਰਾਵਾ, ਬੀੜੀਆਂ ਦੀ ਮੁਸ਼ਕ ਮਾਰੀ ਜਾਂਦੀ ਆ।
ਉਹ ਭੈਣ ਦੇ ਲੰਨਾ, ਮੈਂ ਕਿੱਥੋਂ ਬੀੜੀਆਂ ਪੀਨਾ ਉਹੀ।
ਮੇਰਾ ਕੰਬਲ ਕੱਲ੍ਹ ਤੂੰ ਲਿਆ, ਉੱਤੇ ਲੈ ਕੇ ਪਿਆ ਹੋਏਗਾ, ਮੁਸ਼ਕ ਆਈ ਅੱਜ ਮੈਨੂੰ।
ਤੇ ਤੇਰੇ ਵਾਲੇ ਦਾਰੂ ਦੀ ਮੁਸ਼ਕ ਮਾਰਦੀ ਆ ਉਹ ਚੋਂ।
ਦਾਰੂ ਦਾ ਕੀ ਆ ਯਾਰ, ਕਿੱਥੇ ਬੀੜੀ ਕਿੱਥੇ ਦਾਰੂ।
ਹਾਂ, ਦਾਰੂ।
ਮਾਰੀ ਜੰਨਾ, ਆਪਦਾ ਕੰਬਲ ਲਈਂ, ਮੈਂ ਤੈਨੂੰ ਦੱਸਾਂ, ਮੈਂ ਆਉਣਾ ਤਾਂ ਹਾਂ।
ਆ ਜੀ, ਆ ਜੀ।
ਹਾਂ, ਕਿ ਉੱਥੇ ਨਾਲੇ ਪੱਖਾ ਮੇਰੇ ਬੰਨੀ ਰੱਖੀਂ, ਰਾਤ ਤੂੰ ਮੇਰੇ ਸੁੱਤੇ ਪਏ ਤਾਂ ਆਪਦੀਆਂ ਲੱਤਾਂ ਬੰਨੀ ਕਰ ਲਿਆ ਯਾਰ।
ਤੇ ਮੱਛਰ ਲੜਦਾ ਸੀ ਉਹ ਤਾਂ।
ਲੜਦਾ ਯਾਰ, ਮੈਂ ਤੜਕੇ ਕਿ ਮੈਂ ਕਿਹਾ ਇਹ ਕੀ ਗੱਲ ਬਣੀ, ਬਾਹਰ ਨਹੀਂ ਆਉਂਦੀ।
ਤੂੰ ਪੈਣੀ ਪੁੱਠਾ ਐਸ ਪਾਸੇ ਹੋ ਕੇ ਪੈ, ਐਂ ਪੈਂਦਾ।
ਪੈਣਾ ਤੇਰੇ ਧੱਕੂ ਭੈਣ ਦਾ ਲੰਨਾ, ਚੱਲ ਦੇਖੀ ਜੋ ਬੜਾ ਮਾਲੀ ਰਾਂ ਤੇਰੇ। ਮੈਂ ਕਿਹਾ ਆਉਣਾ ਪੈਨੇ ਆ।
ਹਾਂ, ਆ ਜਾ।
ਇਹ ਨਹੀਂ ਚੰਦ ਕੰਮ ਬਣਦਾ, ਭੈਣ ਦਾ ਲੌੜਾ ਗਲਤ ਹੋ ਗਿਆ ਕੰਮ। ਜੇ ਇਹਨੂੰ ਮਾਰਦੇ ਆ ਤਾਂ ਬਦਨਾਮੀ ਆ ਵੀ ਮੁੰਡਾ ਮਾਰਤਾ ਪਿਓ ਨੇ। ਭੈਣ ਦਾ ਲੌੜਾ ਬਾਹਰ ਬੂਰ ਹੀ ਟੱਪ ਜੇ, ਇਹਨੂੰ ਕਿਤੇ ਕੈਨੇਡਾ ਕਨੂਡਾ ਧੱਕ ਦਈਏ, ਭਾਵੇਂ ਕਿੱਲਾ ਲੱਗ ਜੇ, ਹੋਰ ਤਾਂ ਵਿਹਲੇ ਜਾਵਾਂਗੇ ਮਗਰੋਂ। ਮੁੜ ਕੇ ਮੁੜਦਾ ਨਹੀਂ, 5-7 ਸਾਲ ਆਪੇ ਮਰ ਜੂ ਉਧਰ ਦਿਹਾੜੀਆਂ ਕਰਕੇ, ਕੀ ਭੈਣ ਦੀ ਫੁੱਦੀ ਕਪਾਇਣ ਲੈ ਕੇ ਆਊ। ਉਧਰ ਧੱਕ ਇਹਨੂੰ ਵਰਿਆ ਕੇ ਵੀ ਉਧਰ ਜਾ ਸ਼ੇਰਾ, ਤੂੰ ਸਿਆਣਾ ਬਹੁਤ ਆ, ਮਗਰੋਂ ਵਿਆਹ ਕਰਾ ਲਾਂਗੇ, ਭੈਣ ਦਾ ਫੁੱਦਾ ਆਈ ਜਾਵੇ। ਐ ਸਕੀਮ ਲਾ ਕੋਈ, ਊਂ ਨਹੀਂ ਫੋ ਪੈਂਦਾ, ਮਾਰ ਦੂ ਭੈਣ ਦਾ ਲੰਨ ਜੇ ਲੱਤ ਤੋੜਤੀ, ਸਰੀਰ ਦੇ ਬੋਝ ਲਾ ਮੰਜੇ 'ਚ ਪਈ ਹੱਗੀ ਜਾਵਾਂਗੇ। ਭੈਣ ਦਾ ਲੌੜਾ ਇਹ ਯਾਰ ਹੱਥ ਧੋਣ ਨੂੰ ਵੀ ਨੀ ਡੱਬਾ ਫੜਾਉਂਦਾ ਹੁੰਦਾ। ਇਹਨੂੰ ਭਜਾਈਏ ਕਿਸੇ ਲੋਟ ਬਾਹਰ ਬੂਰ ਧੱਕ। ਕੋਈ ਨੀ ਪੁੱਤ, ਚੜ੍ਹਨ ਦੇ ਦਿਨ ਤੇਰਾ ਕਰਦਾ ਇਲਾਜ।